ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਜਿਹੜਾ ਤੁਹਾਨੂੰ ਗੀਤ ਸੁਣਾਉਣ ਲੱਗੀ ਹਾਂ, ਇਹ ਧੀ ਦਾ ਆਪਦੀ ਮਾਂ ਤੇ ਬਾਪ ਦੇ ਨਾਲ ਕੀ ਕਹਿੰਦੀ ਹੈ ਉਹ। ਉਹਦਾ ਵਿਆਹ ਕਰਨਾ ਚਾਹੁੰਦੇ ਨੇ। ਉਹ ਕਹਿੰਦੀ, ਹਲੇ ਮੇਰੀ ਖੇਲਣ ਦੀ ਉਮਰ ਹੈ। ਉਹ ਕਹਿੰਦੇ, ਨਹੀਂ ਧੀਏ, ਤੇਰੀ ਸ਼ਗਨਾਂ ਦੀ ਰੁੱਤ ਆਈ ਹੈ। ਤਾਂ ਫਿਰ ਉਹ ਕੀ ਆਪਸ 'ਚ ਗੱਲਾਂ ਕਰਦੇ ਨੇ, ਇਹ ਤੁਸੀਂ ਗੀਤ ਰਾਹੀਂ ਸੁਣੋ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਪਿਆਰੇ ਜਿਹੇ ਗੀਤ ਦਾ ਆਨੰਦ। ਬਾਬਲ ਦੇ ਮਹਿਲੀਂ ਮੈਂ ਖੇਡਾਂ ਮਾਏ ਨੀ, ਰੁੱਤ ਮੇਰੇ ਖੇਡਣ ਦੀ ਆਈ ਨੀ, ਨੀ ਮਾਏ, ਰੁੱਤ ਮੇਰੇ ਖੇਡਣ ਦੀ ਆਈ। ਲੰਘ ਗਈ ਰੁੱਤ ਖੇਡਣ ਦੀ, ਧੀਏ ਹੁਣ ਰੁੱਤ ਸ਼ਗਨਾਂ ਦੀ ਆਈ ਨੀ ਲਾਡੋ ਲਾਡਲੀਏ, ਹੁਣ ਰੁੱਤ ਤੇਰੇ ਸ਼ਗਨਾਂ ਦੀ ਆਈ। ਚੁੰਨੀਆਂ ਨੂੰ ਗੋਟੇ ਲਾ ਲੈ ਨੀ ਧੀਏ, ਰੁੱਤ ਤੇਰੇ ਸ਼ਗਨਾਂ ਦੀ ਆਈ ਨੀ ਲਾਡੋ ਲਾਡਲੀਏ, ਹੁਣ ਰੁੱਤ ਤੇਰੇ ਸ਼ਗਨਾਂ ਦੀ ਆਈ। ਨਾ ਤੋਰੀਂ ਮਾਏ ਮੇਰੀਏ, ਧੀ ਤਾਂ ਹੋ ਜੂ ਪਰਾਈ। ਨੀ ਮਾਏ ਮੇਰੀਏ, ਤੇਰੀ ਧੀ ਤਾਂ ਹੋ ਜਾਊ ਪਰਾਈ। ਮੈਂ ਨਾ ਤੋਰਾਂ ਧੀਏ ਨੀ ਮੇਰੀਏ, ਤੇਰੇ ਬਾਬਲ ਨੇ ਜੰਨ ਸਦਾਈ। ਨੀ ਲਾਡੋ ਲਾਡਲੀਏ, ਤੇਰੇ ਬਾਬਲ ਨੇ ਜੰਨ ਸਦਾਈ।
ਗੋਲੀ ਬਣਾ ਕੇ ਰੱਖ ਮੇਰੇ ਬਾਬਲ, ਲੰਮੀ ਪੈ ਜੂ ਜੁਦਾਈ। ਬਾਬਲਾ ਲੰਮੀ ਪੈ ਜੂ ਜੁਦਾਈ। ਮੈਂ ਬੇਵਸ ਧੀਏ, ਮੇਰੀਏ ਜੱਗ ਹੁੰਦੜੀ ਆਈ। ਨੀ ਲਾਡੋ ਲਾਡਲੀਏ, ਹੁਣ ਰੁੱਤ ਸ਼ਗਨਾਂ ਦੀ ਆਈ। ਚੋਗਾ ਚੁਗਣ ਜਾਣਾ ਓਸ ਥਾਂ ਜਿੱਥੇ ਤੇਰੀ ਚੋਗ ਖਿੰਡਾਈ। ਨੀ ਲਾਡੋ ਲਾਡਲੀਏ, ਨੀ ਰੁੱਤ ਤੇਰੇ ਸ਼ਗਨਾਂ ਦੀ ਆਈ। ਉੱਚੇ ਬੋਲ ਨਾ ਬੋਲੀਂ ਨੀ ਧੀਏ, ਬਾਬਲ ਦੇ ਵਚਨ ਪੁਗਾਈਂ। ਨੀ ਲਾਡੋ ਲਾਡਲੀਏ, ਬਾਬਲ ਦੇ ਵਚਨ ਪੁਗਾਈਂ। ਲੈ ਤੁਰ ਚੱਲੇ ਮਾਏ ਨੀ ਮੇਰੀਏ, ਤੂੰ ਬਾਬਲ ਸੰਗ ਮਿਲਣੇ ਆਈਂ। ਨੀ ਮਾਏ ਮੇਰੀਏ, ਨੀ ਤੂੰ ਬਾਬਲ ਸੰਗ ਮਿਲਣੇ ਨੂੰ ਆਈਂ। ਮਿਲਣੇ ਨੂੰ ਭੇਜਾਂ ਤੇਰੇ ਵੀਰੇ ਨੂੰ ਨਾਲ ਵੱਡੀ ਭਰਜਾਈ। ਨੀ ਲਾਡੋ ਲਾਡਲੀਏ, ਨਾਲੇ ਭੇਜਾਂ ਵੱਡੀ ਭਰਜਾਈ। ਅਰਜ਼ ਕਰਾਂ ਤੈਨੂੰ ਵੀਰ ਨਾ ਕਦੇ ਮੈਨੂੰ ਵੀ ਸਦਾਈਂ। ਵੇ ਅੰਮਾ ਜਾਇਆ ਵੀਰ ਨਾ ਕਦੇ ਮੈਨੂੰ ਮਿਲਣ ਬੁਲਾਈਂ।
ਜੰਮ ਜੰਮ ਆਈਂ ਭੈਣੇ ਮੇਰੀਏ ਨੀ, ਤੂੰ ਮੇਰੀ ਅੰਮੜੀ ਦੀ ਜਾਈ ਨੀ ਲਾਡੋ ਲਾਡਲੀਏ, ਤੂੰ ਮੇਰੀ ਅੰਮੜੀ ਦੀ ਜਾਈ। ਮੈਥੋਂ ਵੱਧ ਕਰਿਓ ਸਤਿਕਾਰ ਉਹਦਾ ਵੀਰ ਨਾ, ਜਿਹਦੇ ਲੜ ਵੇ ਮੈਂ ਲਾਈ। ਵੇ ਅੰਮਾ ਜਾਇਆ ਵੀਰ ਨਾ, ਜਿਹਦੇ ਮੈਂ ਲੜ ਲਾਈ। ਧੰਨਵਾਦ ਜੀ।